ਮੁਹੱਲੇ ਦੇ ਵਿੱਚ ਰਹਿੰਦੇ ਇਹ ਦੋ ਪਰਿਵਾਰ, ਅੰਮ੍ਰਿਤਪਾਲ ਨਾਮ ਦੀ ਇਹ ਔਰਤ, ਜਿਸ ਦੇ ਉੱਪਰ 2018 ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਕੁੜੀਆਂ ਮੁੰਡਿਆਂ ਨੂੰ ਲੈ ਕੇ ਦੇਹ ਵਪਾਰ ਦਾ ਧੰਦਾ ਕਰਨ ਦੇ ਇਲਜ਼ਾਮ ਵੀ ਲੱਗੇ ਅਤੇ ਇਹ ਮਾਮਲਾ ਪੁਲਿਸ ਦੇ ਕੋਲ ਵੀ ਪਹੁੰਚਿਆ। ਅੱਜ ਇਹੀ ਔਰਤ ਗਵਾਂਢ ਦੇ ਵਿੱਚ ਰਹਿੰਦੀ ਇੱਕ ਜਵਾਨ ਕੁੜੀ ਤੇ ਇਲਜ਼ਾਮ ਲਗਾ ਰਹੀ ਸੀ ਕਿ ਇਸ ਦੀ ਵੀਡੀਓ ਵੀ ਮੇਰੇ ਕੋਲ ਪਈ ਹੈ। ਉਸ ਦੇ ਭਰਾ ਨੂੰ ਫੋਨ ਕਰਕੇ ਗਾਲਾਂ ਕੱਢੀਆਂ ਜਾ ਰਹੀਆਂ ਸੀ, ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਕਿ ਅਸੀਂ ਇਸ ਦੀ ਵੀਡੀਓ ਵਾਇਰਲ ਕਰ ਦੇਵਾਂਗੇ, ਜਿਸ ਤੋਂ ਦੁਖੀ ਹੋ ਕੇ ਜਦੋਂ ਇਹ ਕੁੜੀ ਬਾਹਰ ਗਈ ਸੀ, ਬਾਜ਼ਾਰ ਸਬਜ਼ੀ ਲੈਣ ਗਈ ਸੀ ਸ਼ਾਇਦ, ਤਾਂ ਉੱਥੇ ਕਿਸੇ ਨੇ ਕਿਹਾ ਕਿ ਆਪਣੀ ਨਵੀਂ ਵੀਡੀਓ ਹੈ ਤਾਂ ਸਾਨੂੰ ਵੀ ਦਿਖਾ। ਇਹੋ ਜਿਹੀ ਗੱਲ ਸੁਣਨ ਤੋਂ ਬਾਅਦ ਕੁੜੀ ਨੇ ਗਲਤ ਕਦਮ ਚੁੱਕਿਆ ਤੇ ਅੱਜ ਉਹ ਹਸਪਤਾਲ ਦੇ ਵਿੱਚ ਹੈ। ਕੀ ਇਹ ਸਾਰਾ ਮਾਮਲਾ ਹੈ, ਕਿੰਜ ਇਹ ਪਰਿਵਾਰ ਦੁੱਖਾਂ ਤੇ ਪਰੇਸ਼ਾਨੀਆਂ ਦੇ ਵਿੱਚ ਹੈ, ਪਰਿਵਾਰਿਕ ਮੈਂਬਰਾਂ ਦੇ ਮੂੰਹੋਂ ਜਾਣਦੇ ਹਾਂ।
ਦਿਖਾਵੇ ਮੇਰੀ ਕੁੜੀ ਦੀ ਕਿਹੜੀ ਵੀਡੀਓ ਹੈਗੀ, ਦਿਖਾਵੇ ਮੈਨੂੰ। ਆ ਕਹਿੰਦੀ ਗਾਂਧੀ ਚੱਲਦਾ ਹੈ। ਕਿੱਥੇ ਚਲਾ ਰਹੀ ਹੈ, ਜਿੱਥੇ ਸਾਡੀ ਸੁਣਵਾਈ ਨਹੀਂ ਹੋ ਰਹੀ? ਥਾਣੇ 'ਚ ਵੀ ਨਹੀਂ ਸਾਡੀ ਸੁਣਵਾਈ ਹੋ ਰਹੀ। ਸਾਰੇ ਨਾਲ ਉਹ ਵੀ ਮੋਨੂ ਨੇ ਦੇਖਿਆ, ਇਹਨਾਂ ਨੇ ਦੇਖਿਆ, ਦੀਪ ਨੇ ਦੇਖਿਆ, ਸਭ ਨੇ ਦੇਖਿਆ ਮੇਰੀ ਕੁੜੀ ਇੱਥੋਂ ਤੋਂ ਇੱਥੇ ਹੋਈ ਹੈ। ਕੋਈ ਕਹਿ ਦੇਵੇ ਮੇਰੀ ਕੁੜੀ ਨੂੰ, ਇੱਕ ਬੰਦਾ ਗਲਤ ਕਹਿ ਦੇ।
ਅਸੀਂ ਸੀਆਰਪੀ ਕਲੋਨੀ 'ਚ ਰਹਿੰਦੇ ਹਾਂ। ਸਤਨਾਮ ਕੌਰ ਮੇਰਾ ਨਾਮ ਹੈ, ਸਤਨਾਮ ਕੌਰ।
ਕੀ ਗੱਲਬਾਤ ਹੋਈ ਜੀ, ਅੱਜ ਇਕੱਠੇ ਹੋਏ ਸਾਰੇ?
ਕੋਈ ਗੱਲਬਾਤ ਨਹੀਂ ਹੋਈ ਭਾਜੀ। ਕੱਲ 10 ਤਰੀਕ ਨੂੰ ਇਹਨਾਂ ਨੇ ਸਾਨੂੰ ਗਲੀ 'ਚ ਆ ਕੇ ਗਾਲਾਂ ਮੰਦਾ ਕੀਤਾ ਸਾਡੇ ਨਾਲ, ਪੀ ਖਾ ਕੇ, ਸ਼ਰਾਬ ਪੀ ਕੇ ਆਈ ਹੈ ਬਾਲਾ, ਤੇ ਸਾਨੂੰ ਗਾਲ ਮੰਦਾ ਇਹਨਾਂ ਨੇ ਕੱਢਿਆ, ਜਿਹਦੀ ਅਸੀਂ ਥਾਣੇ ਕੰਪਲੇਨ ਦਿੱਤੀ ਹੈ। ਤੇ ਆਪਣੇ ਐਸਐਚਓ ਸਾਹਿਬ ਕਹਿੰਦੇ ਕਿ ਮਤਲਬ ਉਹਨਾਂ ਨੇ ਫੋਨ ਇਹਨਾਂ ਨੂੰ ਕੀਤਾ ਤੇ ਕਹਿੰਦੇ ਇਹਨਾਂ ਦੀ ਕੁੜੀ ਦਾ ਵਿਆਹ 18 ਤਰੀਕ ਦੇ ਬਾਅਦ ਆਪਾਂ ਗੱਲ ਕਰਾਂਗੇ, ਠੀਕ ਹੈ। ਉਹਨਾਂ ਨੇ ਵਿੱਚ ਕੋਈ ਫੋਨ ਨਹੀਂ ਕੀਤਾ, ਕੋਈ ਗੱਲਬਾਤ ਨਹੀਂ ਕੀਤੀ। ਫਿਰ ਇਹਨਾਂ ਨੇ ਐਮਐਲਏ ਸਾਹਿਬ ਕੋ ਫੋਨ ਕਰਾਇਆ। ਐਮਐਲਏ ਸਾਹਿਬ ਨੇ ਵੀ ਸਾਨੂੰ ਆਹੀ ਕਿਹਾ ਕਿ 18 ਤੇ ਕੁੜੀ ਦਾ ਵਿਆਹ ਹੈ, ਕੁੜੀ ਦੇ ਵਿਆਹ ਦੇ ਬਾਅਦ ਅਸੀਂ ਗੱਲਬਾਤ ਕਰਾਂਗੇ। ਉਹਦੇ ਵਿੱਚ ਇਹਨਾਂ ਨੇ ਦੋ ਤਿੰਨ ਬੰਦਿਆਂ ਨੂੰ ਕਿਹਾ ਕਿ ਇਹਨਾਂ ਦੀ ਕੁੜੀ ਦੀ ਵੀਡੀਓ ਹੈਗੀ, ਅਸੀਂ ਵਾਇਰਲ ਕਰ ਦਾਂਗੇ, ਸਾਨੂੰ ਡਰਾਉਣ ਕਰਕੇ ਕਿ ਸਾਡੀ ਮਤਲਬ ਵਿਆਹ ਦੇ ਵਿੱਚ ਵਿਘਨ ਨਾ ਦੇਣ, ਠੀਕ ਹੈ। ਉਹਦੇ ਵਿੱਚ ਮੇਰੇ ਬੇਟੇ ਨੂੰ ਫੋਨ ਆਇਆ, ਉਹਦੇ ਵਿੱਚ ਵੀ ਉਹਨਾਂ ਨੇ ਆਹੀ ਗੱਲ ਕਹੀ ਕਿ ਗਾਲ ਮੰਦਾ ਕੱਢਿਆ ਮੇਰੇ ਬੇਟੇ ਨੂੰ। ਉਹਦੀ ਵੀ ਰਿਕਾਰਡਿੰਗ ਮੇਰੇ ਕੋਲ ਹੈਗੀ, ਮੇਰੀ ਗੁੜੀਆ ਨੂੰ ਗਾਲ ਮੰਦਾ ਕੱਢੀ, ਤੇਰੀ ਭੈਣ ਦੀ ਵੀਡੀਓ ਹੈਗੀ ਆ।
ਕੌਣ ਹੈ ਜੀ ਇਹ ਬਾਲਾ?
ਬਾਲਾ ਬਿਲਕੁਲ ਸਾਡੇ ਗੁਆਂਢ 'ਚ ਰਹਿੰਦੀ ਹੈ ਤੇ ਉਹ ਕੁੜੀਆਂ ਸਪਲਾਈ ਕਰਦੀ ਆ।
ਅੱਛਾ।
ਹਾਂਜੀ।
ਦੇਹ ਵਪਾਰ ਦਾ ਕੰਮ।
ਦੇਹ ਵਪਾਰ ਦਾ ਕੰਮ ਕਰਦੀ ਹੈ।
ਪਹਿਲਾਂ ਵੀ ਉਹਦਾ ਪਰਚਾ ਪਿਆ ਹੋਇਆ ਜੀ।
ਤੁਹਾਡੇ ਵੱਲੋਂ ਜਾਂ ਮੁਹੱਲੇ ਵੱਲੋਂ ਕਦੇ ਕੰਪਲੇਂਟ ਨਹੀਂ ਕੀਤੀ ਗਈ ਪੁਲਿਸ ਨੂੰ?
ਕੰਪਲੇਨ ਕੋਈ ਨਹੀਂ, ਖੁੱਲ ਕੇ ਕੋਈ ਨਹੀਂ ਆਉਣਾ ਚਾਹੁੰਦਾ, ਡਰਦੇ ਸਭ ਆ, ਕਿਉਂਕਿ ਪੀ ਕੇ ਗੰਦ ਬੋਲਦੀ ਹੈ, ਸੋਫੀ 'ਚ ਕੁਝ ਨਹੀਂ ਬੋਲਦੀ।
ਗਲੀ ਦੀ ਦਾਰੂ ਪੀ ਕੇ ਨੱਚਦੀ ਹੈ।
18 ਵਿੱਚ ਆ 18 ਵਿੱਚ ਪਰਚਾ ਹੋਇਆ ਸੀ, ਜਿਹਦੇ ਵਿੱਚ ਉਹਦੇ ਕੋਲ ਤਿੰਨ ਚਾਰ ਕੁੜੀਆਂ ਤੇ ਤਿੰਨ ਚਾਰ ਮੁੰਡੇ ਪਕੜੇ ਗਏ ਸੀ। ਪਰ ਫਿਰ ਵੀ ਅਸੀਂ ਕਿਹਾ ਚਲ ਸਿੰਗਲ ਮਦਰ ਆਪਣੇ ਬੱਚੇ ਪਾਲ ਰਹੀ, ਅਸੀਂ ਚੁੱਪ ਰਹੇ। ਪਰ ਜਦੋਂ ਹੁਣ ਮੇਰੇ ਬੱਚੇ ਤੇ ਆ ਗਈ, ਕੱਲ ਮੇਰਾ ਬੱਚਾ ਸਬਜ਼ੀ ਲੈਣ ਗਿਆ, ਉੱਥੇ ਦੋ ਮੁੰਡੇ ਨੇ ਕਿਹਾ ਕਿ ਕਿਸੇ ਹੋਰ ਕੋਲ ਵੀਡੀਓ ਤਾਂ ਸਾਨੂੰ ਵੀ ਦੇ ਦੇ, ਜਿਹਦੇ ਕਰਕੇ ਘਰ ਆ ਕੇ ਉਹਨੇ ਆਪਣੇ ਆਪ ਨੂੰ
ਮਾਰਨ ਦੀ ਕੋਸ਼ਿਸ਼ ਕੀਤੀ ਹੈ।
ਇਸ ਟਾਈਮ ਲੜਕੀ ਦੀ ਹਾਲਤ ਕਿਸ ਤਰ੍ਹਾਂ ਹੈ?
ਡਾਕਟਰ ਕਹਿੰਦੇ 18 ਘੰਟੇ, ਮਤਲਬ 48 ਘੰਟੇ ਤੱਕ ਅਸੀਂ ਕੁਝ ਨਹੀਂ ਕਹਿ ਸਕਦੇ। ਲੀਵਰ 'ਚ ਇਫੈਕਟ ਆਇਆ, ਦਿਮਾਗ 'ਚ ਆਇਆ। ਕੱਲ ਅਸੀਂ ਥਾਣੇ ਗਏ ਹਾਂ ਤੇ ਐਸਐਚਓ ਸਾਹਿਬ ਮੇਰੇ ਬੰਦੇ ਤੇ ਪਰਚਾ ਕਟਾਉਣ ਦੀ ਕੋਸ਼ਿਸ਼ ਕਰ, ਕਹਿੰਦੇ ਬਹਿ ਜਾ ਇੱਥੇ, ਮੈਂ ਤੇ ਪਰਚਾ ਕੱਟਦਾ ਤੇਰਾ।
ਮੈਂ ਉਹਦੀ ਗੱਲ
ਤੁਸੀਂ ਪੀੜਤ ਹੈਗੇ ਹੋ ਔਰ ਤੁਹਾਡੇ ਉੱਪਰ ਹੀ ਜਿਹੜਾ SHO
ਹਾਂਜੀ। ਸਾਡੇ, ਹਾਂ, ਐਸਐਚਓ ਸਾਹਿਬ ਨੇ ਸਾਨੂੰ ਹੀ ਕਿਹਾ ਕਿ ਬਹਿ ਜਾ ਇੱਥੇ, ਤੇਰੇ ਖਿਲਾਫ ਅਸੀਂ ਪਰਚਾ ਕੱਟਦੇ ਹਾਂ। ਉਹ ਜਨਾਨੀਆਂ ਇੰਨੀਆਂ ਹਾਵੀ ਹੋ ਗਈਆਂ ਕਿ ਮਤਲਬ ਐਸਐਚਓ ਸਾਹਿਬ ਨੇ ਸਾਡੀ ਗੱਲ ਨਹੀਂ ਸੁਣੀ ਤੇ ਮੇਰੇ ਬੰਦੇ ਦੇ ਖਿਲਾਫ ਪਰਚਾ ਕੱਟਣ ਤੇ ਤਿਆਰ ਹੋ। ਫਿਰ ਸਾਡੇ ਮੁਹੱਲੇ ਵਾਲੇ ਆ ਪ੍ਰਧਾਨ ਸਾਡੇ ਬੋਲੇ ਨੇ ਕਿ ਤੁਸੀਂ ਬੈਠਾਓ ਇਹਨਾਂ ਨੂੰ, ਕੱਟੋ ਪਰਚਾ। ਕਿੱਦਾਂ ਕੱਟਦੇ?
ਕੀ ਲੱਗਦਾ ਕਿ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਇਹ ਜਿਹੜਾ ਕੰਮ ਚੱਲ ਰਿਹਾ?
ਅਸੀਂ ਕੁਝ ਸਭ ਹੋ ਸਕਦਾ, ਅਸੀਂ ਕੁਝ ਨਹੀਂ ਇਸ ਬਾਰੇ ਹੋ ਸਕਦਾ। ਜਦੋਂ ਐਸਐਸਓ ਸਾਹਿਬ ਨੇ ਕਹਿ ਦਿੱਤਾ ਸਾਨੂੰ, ਠੀਕ ਹੈ, ਤੇ ਐਮਐਲਏ ਸਾਹਿਬ ਸਾਨੂੰ ਕਹਿੰਦੇ ਨੇ ਕਿ ਵਿਆਹ ਦੇ ਬਾਅਦ ਅਸੀਂ ਗੱਲ ਕਰਾਂਗੇ।
ਹੂੰ ਹੁਣ ਹੂੰ
ਅਸੀਂ ਕੁੜੀ ਦਾ ਗੱਲ ਹੈ, ਕੁੜੀ ਦੇ ਵਿਆਹ 'ਚ ਅਸੀਂ ਵਿਘਨ ਨਹੀਂ ਪਾਉਣਾ।
ਹੂੰ
ਬਾਲਾ ਦੀ ਕੁੜੀ ਦਾ 18 ਤਰੀਕ ਨੂੰ ਵਿਆਹ ਸੀ, ਅਸੀਂ ਉਹਦੇ ਤੋਂ ਪਹਿਲਾਂ 10 ਤਰੀਕ ਨੂੰ ਅਸੀਂ ਕੰਪਲੇਨ ਕਰਾਈ, 18 ਤਰੀਕ ਤੱਕ ਅਸੀਂ ਕੋਈ ਗੱਲ।
ਹੂੰ
ਉਹਦੇ ਵਿੱਚ ਮੇਰੇ ਬੱਚੇ ਨੂੰ ਫੋਨ ਆ ਰਹੇ ਨੇ, ਬੇਟੇ ਨੂੰ ਆ ਰਹੇ ਨੇ ਫੋਨ, ਮਾਰ ਦਾਂਗੇ ਜਾਂ ਕੁੜੀ ਦੀ ਭੈਣ ਦੀ ਤੇਰੀ ਵੀਡੀਓ ਵਾਇਰਲ ਕਰ ਦਾਂਗੇ। ਸਾਰੇ ਰਿਕਾਰਡ ਹੈਗੇ ਸਾਡੇ ਕੋਲ।
ਗਾਲਾਂ ਕੱਢੀਆਂ ਨੇ।
ਅੱਜ ਫਿਰ ਮੈਨੂੰ ਫੋਨ ਆ ਰਹੇ ਨੇ ਬਾਰ-ਬਾਰ, ਪਰ ਮੈਂ ਫੋਨ ਕਿਸੇ ਦਾ ਨਹੀਂ ਚੱਕਿਆ ਹਾਲੇ ਤੱਕ।
ਹੂੰ ਕੀ ਥ੍ਰੈਟ ਕਾਲਸ ਆ ਰਹੀਆਂ ਤੁਹਾਨੂੰ?
ਨਹੀਂ, ਇਹਨਾਂ ਦੇ ਹੀ ਘਰੋਂ ਆ ਰਹੇ ਨੇ, ਬਾਲਾ ਦੇ ਘਰੋਂ ਹੀ, ਉਹਨਾਂ ਦੇ ਜਵਾਈ ਦਾ ਫੋਨ ਆ ਰਿਹਾ।
ਹੂੰ
ਪਤਾ ਨਹੀਂ ਬਾਜੀ, ਮੈਂ ਕੁਛ ਨਹੀਂ ਫੋਨ ਚੱਕਿਆ ਕਿਉਂਕਿ ਮੇਰੀ ਬੇਟੀ ਉੱਥੇ, ਮੈਂ ਹੁਣ ਕੱਲ੍ਹ ਦੀ 4 ਵਜੇ ਦੀ ਗਈ, ਮੈਂ ਹੁਣ ਆਈ ਹਾਂ ਹਸਪੀਟਲ ਤੋਂ
ਅਸੀਂ ਚੱਕਿਆ ਹੀ ਨਹੀਂ।
ਕੀ ਮੰਗ ਕਰਦੇ ਹੋ ਤੁਸੀਂ?
ਆਪਣੇ। ਬਸ ਮੇਰੇ ਬੱਚੇ ਨੂੰ ਇਨਸਾਫ ਮਿਲੇ। ਜਦੋਂ ਤੱਕ ਮੇਰੇ ਬੱਚਾ ਠੀਕ ਨਹੀਂ ਹੁੰਦਾ, ਅਸੀਂ ਐਚਐਸਓ ਸਾਹਿਬ ਕਿਉਂ ਨਹੀਂ ਵੀਡੀਓ ਵਾਇਰਲ ਦੀ ਗੱਲ ਕੀਤੀ, ਕਿੱਦਾਂ ਕੀਤੀ, ਕਿਉਂ ਕੀਤੀ, ਕਲੀਅਰ ਕਰੇ ਸਾਨੂੰ, ਕਲੀਅਰ ਕਰੇ ਸਾਨੂੰ।
ਜਿਹੜਾ ਨੇ ਵੀਡੀਓ ਵਾਇਰਲ ਕਰਨ ਦੀ ਕੀਤੀ ਹੈ, ਇਹ ਕਲੀਅਰ ਕਰੇ ਕਿ ਹਾਂ ਵੀ ਕਿਹੜੀ, ਸਾਨੂੰ ਕਲੀਅਰ ਕਰੇ ਕਿੱਥੋਂ ਆ ਰਹੀ ਵੀਡੀਓ।
ਇਸ ਗੱਲ ਦਾ ਸਾਨੂੰ ਇਨਸਾਫ ਚਾਹੀਦਾ।
ਠੀਕ।